ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਦੀ ਇੱਕ ਧਾਰਮਿਕ ਸੰਸਥਾ ਦਾ ਅਤੇ ਪੰਜਾਬ ਦੇ ਸੀਐਮ ਦਾ ਟਕਰਾਓ ਦੀ ਸਥਿਤੀ ਵਿੱਚ ਆਉਣਾ, ਜਿਹੜੇ ਬਿਆਨ ਹੈ ਉਹ ਪੁੱਠੇ ਸਿੱਧੇ ਦੇਣੇ ਬਹੁਤ ਹੀ ਮੰਦਭਾਗਾ। ਦੋਸਤੋ, ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਤੁਹਾਨੂੰ ਨਗਰ ਕੀਰਤਨ ਕਰੇ ਤੋਂ ਬਗੈਰ ਸਰ ਸਕਦਾ ਤੁਹਾਡਾ। ਕੋਈ ਜ਼ਰੂਰੀ ਨਹੀਂ ਕਿ ਸਰਕਾਰ ਨਗਰ ਕੀਰਤਨ ਕਰੇ ਜਾਂ ਧਾਰਮਿਕ ਸਮਾਗਮ ਕਰੇ। ਹਾਂ, ਜੇਕਰ ਤੁਸੀਂ ਗੁਰੂ ਤੇਗ ਬਹਾਦਰ ਨੂੰ ਪਿਆਰ ਕਰਦੇ ਹੋ, ਤੁਹਾਨੂੰ ਨਗਰ ਕੀਰਤਨ ਕਰਕੇ ਕੋਈ ਦਿਖਾਵਾ ਕਰਨ ਦੀ ਲੋੜ ਨਹੀਂ ਕਿ ਅਸੀਂ ਗੁਰੂ ਨੂੰ ਵੱਧ ਮੰਨਦੇ ਹਾਂ ਜਾਂ ਘੱਟ। ਤੁਹਾਡੇ ਹੱਥ ਦੇ ਵਿੱਚ ਅੱਜ ਪਾਵਰ ਹੈ, ਤੁਸੀਂ ਪੰਜਾਬ ਦੇ ਸੀਐਮ ਹੋ। ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਜੇ ਪਿਆਰ ਕਰਦੇ ਹੋ, ਉਹਨਾਂ ਦੇ ਨਾਂ ਦੇ ਉੱਤੇ ਕਈ ਸਕੀਮਾਂ ਇਹੋ ਜਿਹੀਆਂ ਲਾਗੂ ਕਰ ਸਕਦੇ ਹੋ ਜਿਹੜੀਆਂ ਗੁਰੂ ਤੇਗ ਬਹਾਦਰ ਨੂੰ ਵੀ ਚੰਗੀਆਂ ਲੱਗਣਗੀਆਂ, ਗੁਰੂ ਦੀਆਂ ਵੀ ਤੁਹਾਨੂੰ ਖੁਸ਼ੀਆਂ ਮਿਲਣਗੀਆਂ ਤੇ ਸਿੱਖ ਸੰਗਤ ਵੀ ਤੁਹਾਡੇ ਨਾਲ ਜੁੜ ਜੂਗੀ। ਉਹਨਾਂ ਦੇ ਵਿੱਚੋਂ ਕੁਝ ਦੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਨੰਬਰ ਇੱਕ ਤੇ ਜਿਹੜੇ ਪਿੰਡਾਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਰਨ ਪਾਏ ਹੈ, ਉਸ ਪਿੰਡਾਂ ਦੇ ਜਿਹੜੇ ਸਕੂਲ ਨੇ, ਸਟੇਡੀਅਮ ਨੇ, ਹਸਪੀਟਲ ਨੇ, ਜਿਹੜੀਆਂ ਸਰਕਾਰੀ ਸੰਸਥਾਵਾਂ, ਜੇ ਤੁਸੀਂ ਚਾਹੁੰਦੇ ਹੋ ਉਹਨਾਂ ਦਾ ਨਾਮ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਂ ਤੇ ਕਰ ਦਿਓ। ਕੋਈ ਵੀ ਸਕੂਲ ਹੈ, ਜਿਹੜੇ ਤੁਸੀਂ ਮੁਹੱਲਾ ਕਲੀਨਿਕ ਬਣਾਏ ਹੈ, ਉਹਦੇ ਉੱਤੋਂ ਆਮ ਆਦਮੀ ਪਾਰਟੀ, ਆਮ ਆਦਮੀ ਮੁਹੱਲਾ ਕਲੀਨਿਕ ਕੱਟ ਕੇ ਉਹਦੇ ਉੱਤੇ ਲਿਖ ਦਿਓ ਕਿ ਗੁਰੂ ਤੇਗ ਬਹਾਦਰ ਮਹਾਰਾਜ ਮੁਹੱਲਾ ਕਲੀਨਿਕ। ਜੇਕਰ ਉਹਨਾਂ ਨੇ ਸਿੱਖ ਧਰਮ ਤੋਂ ਬਿਨਾਂ ਦੂਸਰਾ ਹਿੰਦੂ ਧਰਮ ਬਚਾਉਣ ਵਾਸਤੇ ਗੁਰੂ ਨੇ ਸਰਬੱਤ ਦਾ ਭਲਾ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ, ਤੇ ਤੁਸੀਂ ਫਿਰ ਕਿਉਂ ਨਹੀਂ ਜਿਹੜੀਆਂ ਚੀਜ਼ਾਂ ਲੋਕਾਂ ਦੀ ਸੇਵਾ ਵਾਸਤੇ ਹੈ, ਚਾਹੇ ਸਕੂਲ ਕਾਲਜ ਹੈ, ਚਾਹੇ ਮੁਹੱਲਾ ਕਲੀਨਿਕ ਹੈ, ਉਹਨਾਂ ਦੇ ਜਿਹੜੇ ਨਾਮ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਨਾਮ ਗੁਰੂ ਦੇ ਨਾਮ ਤੇ ਕਰ ਦਿਓ।
ਤੇ ਉਸ ਤੋਂ ਬਾਅਦ ਜਿਹੜੀਆਂ ਗੁਰੂ ਘਰਾਂ ਨੂੰ ਰਸਤੇ ਜਾਂਦੇ ਐ, ਉਹ ਬਿਲਕੁਲ ਨਵੀਆਂ ਸੜਕਾਂ ਬਣਾ ਦਿਓ, ਸਾਈਡਾਂ ਤੇ ਇੰਟਰਲੋਕ ਲਾ ਦਿਓ, ਉਹਨਾਂ ਦਾ ਸੁੰਦਰੀਕਰਨ ਕਰ ਦਿਓ। ਸਟਰੀਟ ਲਾਈਟਾਂ ਲੈ ਕੇ ਬੱਸ ਸਟੈਂਡ ਤੋਂ ਗੁਰੂ ਘਰਾਂ ਤੱਕ ਸਟਰੀਟ ਲਾਈਟਾਂ ਲਾ ਦਿਓ। ਕਿਸੇ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਜਿਹੜੇ ਵੱਡੇ ਗੁਰਦੁਆਰੇ ਐ, ਉਹਨਾਂ ਨੂੰ ਚੰਗੀਆਂ ਸੜਕਾਂ ਜਾਂਦੀਆਂ, ਲਾਈਟਾਂ ਲੱਗੀਆਂ, ਪਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੇ ਪਿੰਡਾਂ ਦੇ ਵਿੱਚ ਚਰਨ ਪਾਏ ਐ, ਉਸ ਪਿੰਡਾਂ ਦੇ ਵਿੱਚ ਕੋਈ ਬਹੁਤੀਆਂ ਚੰਗੀਆਂ ਸੜਕਾਂ ਨਹੀਂ, ਵਿੱਚ ਪਿੰਡਾਂ ਦੇ ਵਿੱਚ ਤੇ ਬਿਲਕੁਲ ਹੀ ਨਹੀਂ। ਆ ਮਾਲਵੇ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਭ ਤੋਂ ਵੱਧ ਪਿੰਡਾਂ 'ਚ ਚਰਨ ਪਾਏ ਐ। ਕਿਸੇ ਗੁਰੂ ਘਰ ਨੂੰ ਚੰਗੀ ਸੜਕ ਨਹੀਂ ਜਾਂਦੀ, ਕਿਸੇ ਗੁਰੂ ਘਰ ਨੂੰ ਸਟਰੀਟ ਲਾਈਟਾਂ ਨਹੀਂ ਲੱਗੀਆਂ ਹੋਈਆਂ, ਕਿਤੇ ਕੈਮਰੇ ਨਹੀਂ ਲੱਗੇ ਹੋਏ ਰਾਹਾਂ ਦੇ ਵਿੱਚ। ਸੰਗਤ ਜਦੋਂ ਸੁਬਾਹ ਸ਼ਾਮ ਹਨੇਰੇ ਵਿੱਚ ਮੱਥਾ ਟੇਕਣ ਜਾਂਦੀ ਹੈ ਤੇ ਸਮਾਂ ਬੜਾ ਮਾੜਾ ਹੈ, ਉਹਨਾਂ ਦੇ ਮਨ 'ਚ ਡਰ ਬਣਿਆ ਰਹਿੰਦਾ ਹੈ। ਤੁਸੀਂ ਨੰਬਰ ਇੱਕ ਤੇ ਸੜਕਾਂ ਬਣਾ ਦਿਓ, ਲਾਈਟਾਂ ਲਵਾ ਦਿਓ, ਕੈਮਰੇ ਲਵਾ ਦਿਓ। ਆਹੀ ਚੀਜ਼ਾਂ ਦੇ ਵਿੱਚ ਤੁਹਾਡੇ ਤੇ ਸੰਗਤ ਬੜੀ ਖੁਸ਼ ਹੋ ਜਾਵੇਗੀ। ਆ ਜਿਹੜਾ ਤੁਸੀਂ ਨਗਰ ਕੀਰਤਨਾਂ ਦੇ ਉੱਤੇ ਕਰੋੜਾਂ ਰੁਪਈਆ ਖਰਚ ਕਰੋਗੇ, ਇਹੀ ਕਰੋੜਾਂ ਰੁਪਈਆ ਉਹੀ ਗੁਰੂ ਘਰਾਂ ਨੂੰ ਸਹੂਲਤਾਂ, ਸੰਗਤਾਂ ਨੂੰ ਸਹੂਲਤਾਂ ਦੇ ਦਿਓ, ਸੜਕਾਂ ਬਣਾ ਕੇ, ਲਾਈਟਾਂ ਲਵਾ ਕੇ, ਤੇ ਗੁਰਸਿੱਖ ਬੱਚਿਆਂ ਨੂੰ, ਲੋੜਵੰਦ ਬੱਚਿਆਂ ਦੀਆਂ ਫੀਸਾਂ ਮਾਫ ਕਰ ਦਿਓ ਸਕੂਲਾਂ ਦੀਆਂ। ਆਹ ਸਾਲ ਦੇ ਵਿੱਚ ਜੇ ਕਰ ਸਕਦੇ ਹੋ, ਜਿੰਨੇ ਬੱਚੇ ਪੜ੍ਹਾਈ ਕਰ ਰਹੇ ਹੈ, ਤੁਸੀਂ ਸਾਰੇ ਬੱਚਿਆਂ ਦੇ ਦਾਖਲੇ ਕਾਲਜਾਂ ਦੇ, ਸਕੂਲਾਂ ਦੇ, ਚਾਹੇ ਕੋਈ ਡਿਪਲੋਮੇ ਕੋਰਸ ਕਰਦੇ ਹੈ, ਉਹਨਾਂ ਦੇ ਸਾਰਿਆਂ ਦੇ ਦਾਖਲੇ ਇੱਕ ਸਾਲ ਵਾਸਤੇ ਮਾਫ ਕਰ ਦਿਓ। ਗੁਰੂ ਤੇਗ ਬਹਾਦਰ ਮਹਾਰਾਜ ਸਕਾਲਰਸ਼ਿਪ ਦੇ ਦਿਓ ਸਾਰੇ ਬੱਚਿਆਂ ਨੂੰ। ਕਿਸੇ ਦਾ ਧਰਮ ਨਾ ਦੇਖਿਓ, ਕਿਸੇ ਦੀ ਜਾਤ ਨਾ ਦੇਖਿਓ, ਤੇ ਮਹਾਰਾਜ ਤੁਹਾਡੇ ਤੇ ਖੁਸ਼ ਹੋਣਗੇ। ਸੰਗਤ ਵੀ ਤੁਹਾਡੇ ਨਾਲ, ਸਾਰੀ ਦੀ ਸਾਰੀ ਸੰਗਤ ਤੁਹਾਡੇ ਨਾਲ ਜੁੜ ਜਾਵੇਗੀ। ਮਹੱਲਾ ਕਲੀਨਿਕਾਂ ਦੇ ਨਾਂ ਬਦਲ ਦਿਓ, ਗੁਰੂ ਦੀ ਫੋਟੋ ਲਾ ਦਿਓ। ਪਿੰਡਾਂ ਦੇ ਵਿੱਚ ਜਿਹੜੇ ਖੇਡ ਸਟੇਡੀਅਮ ਤੁਸੀਂ ਬਣਾ ਰਹੇ ਹੋ, ਉਹਨਾਂ ਦਾ ਵੀ ਗੁਰੂ ਤੇਗ ਬਹਾਦਰ ਦੇ ਮਹਾਰਾਜ ਦੇ ਨਾਂ ਤੇ ਨਾਂ ਕਰ ਦਿਓ। ਚੰਗੀਆਂ ਸੜਕਾਂ, ਚੰਗੀਆਂ ਲਾਈਟਾਂ, ਚੰਗੇ ਕੈਮਰੇ ਤੇ ਹੋਰ ਗੁਰੂ ਘਰਾਂ ਦੇ ਨੇੜੇ ਜਿਹੜੀ ਜਗ੍ਹਾ ਪਈ ਹੈ, ਉੱਥੇ ਪਾਰਕਿੰਗਾਂ ਬਣਾ ਦਿਓ। ਪਿੰਡਾਂ ਦੇ ਵਿੱਚ ਗੁਰੂ ਘਰ ਨੇ, ਉੱਥੇ ਕੋਈ ਇਹੋ ਜਿਹੀ ਸਹੂਲਤ ਨਹੀਂ ਹੁੰਦੀ, ਕੋਈ ਪਾਰਕਿੰਗ ਨਹੀਂ ਬਣੀ, ਫੰਡਾਂ ਦੇ ਘਾਟ ਹੁੰਦੇ ਆ, ਬੰਦਿਆਂ ਦੀ ਘਾਟ ਹੁੰਦੀ ਹੈ। ਤੁਸੀਂ ਉੱਥੇ ਆਪਣੇ ਫੰਡ ਲਾ ਕੇ ਗੁਰੂ ਘਰਾਂ ਨੂੰ ਇੱਕ ਇੱਕ ਚੰਗੀ ਪਾਰਕ ਬਣਾ ਕੇ ਦੇ ਦਿਓ, ਚੰਗੇ ਘਾਹ ਬੂਟੇ ਲਾ ਕੇ ਸਜਾਵਟੀ, ਇਹ ਕੰਮ ਕਰ ਦਿਓ।
ਤੇ ਫਿਰ ਜੇ ਕਰ ਸਕਦੇ ਹੋ, ਗੁਰਬਾਣੀ ਦੀਆਂ ਸਾਰੀਆਂ ਭਾਸ਼ਾਵਾਂ ਦੇ ਵਿੱਚ ਗੁਰਬਾਣੀ ਨੂੰ ਟਰਾਂਸਲੇਟ ਕਰ ਦਿਓ। ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, ਫਾਰਸੀ ਦੇ ਵਿੱਚ, ਜਿੰਨੀਆਂ ਦੇਸ਼ ਦੀਆਂ ਭਾਸ਼ਾਵਾਂ ਨੇ ਸਾਰਿਆਂ ਦੇ ਵਿੱਚ ਗੁਰਬਾਣੀ ਛਾਪ ਦਿਓ। ਸਾਰਿਆਂ ਕੋਲੇ ਗੁਟਕੇ ਪੋਥੀਆਂ ਬਣਾ ਕੇ ਤੇ ਧਾਰਮਿਕ ਲਿਟਰੇਚਰ, ਚੰਗੇ ਲੇਖਕਾਂ ਦੀਆਂ ਕਿਤਾਬਾਂ ਛਪਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰ ਦਿਓ। ਭਾਵੇਂ ਕੋਈ ਈਸਾਈ ਹੈ, ਭਾਵੇਂ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਸਾਰਿਆਂ ਦੇ ਘਰਾਂ 'ਚ ਸਰਕਾਰ ਵੱਲੋਂ ਧਾਰਮਿਕ ਲਿਟਰੇਚਰ ਭੇਜ ਦਿਓ। ਗੁਰੂ ਦੀ ਯਾਦ ਦੇ ਵਿੱਚ ਗੁਰੂ ਦਾ ਜੀਵਨ ਲਿਖ ਕੇ, ਸਾਰੇ ਗੁਰੂਆਂ ਦਾ ਜੀਵਨ ਲਿਖ ਕੇ, ਇਤਿਹਾਸ ਲਿਖ ਕੇ ਤੁਸੀਂ ਹਰ ਸਿੱਖ ਦੇ, ਹਰ ਮੁਸਲਮਾਨ ਦੇ, ਹਰ ਹਿੰਦੂ ਦੇ ਸਾਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚਾ ਦਿਓ, ਤਾਂ ਕਿ ਗੁਰੂ ਦੀਆਂ ਸਿੱਖਿਆਵਾਂ ਦਾ ਪਤਾ ਲੱਗ ਸਕੇ। ਆਹ ਕੰਮ ਮਾਨ ਸਾਹਿਬ ਕਰਨ ਦੀ ਲੋੜ ਹੈ, ਨਾ ਕਿ ਤੁਹਾਨੂੰ ਅਕਾਲ ਤਖਤ ਦੇ ਟਕਰਾਓ ਚ ਆਉਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਜਥੇਬੰਦੀ ਹੈ। ਭਾਵੇਂ ਕਈ ਸਮੇਂ ਇਹੋ ਜਿਹੇ ਆਉਂਦੇ ਹੈ, ਰਾਜਨੀਤਿਕ ਦਖਲਅੰਦਾਜ਼ੀਆਂ ਕਰਕੇ ਸ਼੍ਰੋਮਣੀ ਕਮੇਟੀ ਨੂੰ ਵੀ ਚੰਗਾ ਮਾੜਾ ਸੁਣਨਾ ਪੈਂਦਾ ਹੈ, ਕਹਾਉਣਾ ਪੈਂਦਾ ਹੈ, ਪਰ ਹਰ ਇੱਕ ਸਮਾਂ ਇੱਕੋ ਜਿਹਾ ਨਹੀਂ ਹੁੰਦਾ। ਉਹ ਸਿੱਖਾਂ ਦੀ ਸੰਸਥਾ ਹੈ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ। ਤੁਸੀਂ ਬਿਆਨ ਦਿੰਦੇ ਹੋ ਕਿ ਗੁਰੂ ਘਰਾਂ 'ਚ ਗੋਲਕਾਂ ਚੱਕਦੇ ਹੋ, ਇਹ ਤੁਹਾਡੇ ਬਿਆਨ ਨਹੀਂ ਆਉਣੇ ਚਾਹੀਦੇ। ਇਹ ਤੁਹਾਡੀਆਂ ਹਾਸੋਹੀਣੀਆਂ ਗੱਲਾਂ ਹੈ। ਗੁਰੂ ਘਰਾਂ ਦੇ ਵਿੱਚੋਂ ਜਿਹੜੇ ਭੁੱਖੇ ਨੰਗੇ ਲੰਗਰ ਛਕਦੇ ਐ, ਲੱਖਾਂ ਕਰੋੜਾਂ ਦੀ ਗਿਣਤੀ 'ਚ ਲੋਕ ਲੰਗਰ ਛਕਦੇ ਐ, ਉਹ ਗੋਲਕ ਦੇ ਧਰਨ ਤੋਂ ਬਿਨਾਂ ਕਿੱਥੋਂ ਆਵੇਗਾ ਲੰਗਰ? ਜਿਹੜੇ ਹਜ਼ਾਰਾਂ ਲੱਖਾਂ ਮੁਲਾਜ਼ਮ ਨੇ, ਜਿਨ੍ਹਾਂ ਦੇ ਪਰਿਵਾਰਾਂ ਦਾ ਰੋਜੀ ਰੋਟੀ ਦਾ ਸਾਧਨ ਹੈ, ਤਨਖਾਹਾਂ ਮਿਲਦੀਆਂ, ਮੁਲਾਜ਼ਮ ਲੱਗੇ ਹੋਏ ਐ, ਉਹਨਾਂ ਮੁਲਾਜ਼ਮਾਂ ਨੂੰ ਤੁਸੀਂ ਸਰਕਾਰੀ ਨੌਕਰੀਆਂ ਦੇ ਦਿਓਗੇ? ਜੇ ਗੋਲਕਾਂ ਚੁਕਾਉਣੇ ਹੋ, ਪਹਿਲਾਂ ਜਿੰਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ, ਐਲਾਨ ਕਰੋ ਕਿ ਮੈਂ ਉਹਨਾਂ ਨੂੰ ਸਰਕਾਰੀ ਨੌਕਰੀ ਦੇਵਾਂਗਾ, ਫਿਰ ਚੱਕ ਦਿਓ ਗੋਲਕਾਂ। ਤੇ ਫਿਰ ਸਰਕਾਰ ਵੱਲੋਂ ਥਾਂ ਥਾਂ ਦੇ ਉੱਤੇ ਲੰਗਰ ਦਾ ਪ੍ਰਬੰਧ ਕਰੋ ਕਿ ਜੇ ਕੋਈ ਭੁੱਖਾ ਪਿਆਸਾ ਹੈ, ਇੱਥੇ ਲੰਗਰ ਛਕ ਲੇ, ਗੁਰੂ ਘਰ ਨਾ ਛਕੇ ਤੇ ਤੁਹਾਨੂੰ ਤਾਂ ਮੰਨਾਂਗੇ। ਪਹਿਲਾਂ ਲੰਗਰ ਤੇ ਪੰਗਤ ਦਾ ਪ੍ਰਬੰਧ ਕਰੋ, ਫਿਰ ਜਿਹੜੇ ਮੁਲਾਜ਼ਮ ਵਿਚਾਰੇ ਹਜ਼ਾਰਾਂ ਲੱਖਾਂ ਆਪਣੇ ਬੱਚੇ ਪਾਲ ਰਹੇ ਐ, ਕੰਮ ਕਰ ਰਹੇ ਐ, ਉਹਨਾਂ ਨੂੰ ਕਿੱਥੇ ਲਾਉਂਗੇ? ਬੇਰੁਜ਼ਗਾਰੀ ਤੇ ਪਹਿਲਾਂ ਹੀ ਪੰਜਾਬ ਦੇ ਵਿੱਚ ਸਿਖਰਾਂ ਤੇ ਪਹੁੰਚੀ ਹੋਈ ਹੈ।
ਬੇਰੁਜ਼ਗਾਰੀ ਦੇ ਵਿੱਚ ਲੋਕ ਨਸ਼ਿਆਂ 'ਚ ਪੈ ਰਹੇ ਹੈ, ਨੌਜਵਾਨ ਕ੍ਰਾਈਮ ਕਰ ਰਹੇ ਹੈ ਨਸ਼ਿਆਂ ਵਿੱਚ। ਇਸ ਲਈ ਤੁਹਾਨੂੰ ਇਹੋ ਜਿਹੇ ਬਿਆਨ ਸੋਭਾ ਨਹੀਂ ਦਿੰਦੇ। ਜਿਹੜੇ ਨਗਰ ਕੀਰਤਨ ਕਰਨੇ ਹੈ, ਧਾਰਮਿਕ ਪ੍ਰੋਗਰਾਮ ਕਰਨੇ ਹੈ, ਉਹ ਅਕਾਲ ਤਖਤ ਸਾਹਿਬ ਦਾ ਕੰਮ ਹੈ, ਉਹ ਸ਼੍ਰੋਮਣੀ ਕਮੇਟੀ ਦਾ ਕੰਮ ਹੈ, ਉਹ ਗੁਰੂ ਘਰਾਂ ਦਾ ਕੰਮ ਹੈ। ਜੇ ਤੁਸੀਂ ਕਰੋਗੇ ਤੇ ਤੁਹਾਡੇ ਤੋਂ ਵਾਰ-ਵਾਰ ਗਲਤੀਆਂ ਹੋਣਗੀਆਂ। ਮੈਂ ਨਹੀਂ ਕਹਿੰਦਾ ਤੁਸੀਂ ਤੁਹਾਨੂੰ ਕਰਨੇ ਨਹੀਂ ਚਾਹੀਦੇ, ਪਰ ਜੇ ਕਰੋਗੇ ਤੇ ਤੁਹਾਡੇ ਤੋਂ ਗਲਤੀਆਂ ਹੋਣਗੀਆਂ। ਚੰਗੇ ਦੀ ਬਜਾਏ ਲੋਕ ਤੁਹਾਨੂੰ ਮਾੜਾ ਕਹਿਣਗੇ। ਇਸ ਲਈ ਇਹ ਕੰਮ ਛੱਡੋ। ਹਾਂ, ਧਾਰਮਿਕ ਲਿਟਰੇਚਰ ਵੰਡ ਦਿਓ, ਗੁਰਬਾਣੀ ਛਪਾ ਦਿਓ ਹਰ ਭਾਸ਼ਾ ਦੇ ਵਿੱਚ, ਗੁਰੂ ਘਰਾਂ ਨੂੰ ਸੜਕਾਂ ਬਣਾ ਦਿਓ, ਲਾਈਟਾਂ ਲਾ ਦਿਓ ਤੇ ਸਾਰੇ ਬੱਚਿਆਂ ਦੀ ਪੜ੍ਹਾਈ ਗੁਰੂ ਤੇਗ ਬਹਾਦਰ ਦੀ ਯਾਦ ਦੇ ਵਿੱਚ ਸ਼ਤਾਬਦੀ ਦੇ ਇੱਕ ਸਾਲ ਦੀ ਪੜ੍ਹਾਈ ਬਿਲਕੁਲ ਫ੍ਰੀ ਕਰ ਦਿਓ, ਸਾਰੇ ਕੋਰਸ ਫ੍ਰੀ ਕਰ ਦਿਓ। ਇੰਨੀਆਂ ਕੁ ਗੱਲਾਂ ਬਾਤਾਂ ਸੀ। ਸਾਨੂੰ ਇਹੋ ਜਿਹੇ ਕੰਮ ਗੁਰੂ ਦੀ ਯਾਦ 'ਚ ਕਰਨੇ ਚਾਹੀਦੇ ਆ ਜਿਨ੍ਹਾਂ ਨਾਲ ਵਿਵਾਦ ਨਾ ਬਣੇ, ਲੋਕ ਯਾਦ ਕਰਨ। ਇੰਨੀਆਂ ਕੁ ਭੁੱਲਾਂ ਚੁੱਕਾਂ ਸੀ, ਜੇ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ, ਕਿਸੇ ਨੂੰ ਠੇਸ ਲੱਗੀ ਹੋਵੇ ਮੇਰੇ ਵਿਚਾਰਾਂ ਤੋਂ, ਤੇ ਮਾਫੀ ਚਾਹੁੰਦੇ ਆ। ਵੀਡੀਓ ਨੂੰ ਦੋਸਤੋ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।